ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਵੀ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਜਦੋਂ ਵੀ ਮੇਰੇ ਫੇਸ ਤੇ ਸਮਾਈਲ ਹੁੰਦੀ ਹੈ ਤਾਂ ਤੁਹਾਨੂੰ ਸਭ ਨੂੰ ਪਤਾ ਲੱਗ ਜਾਂਦਾ ਕਿ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਵਾਕਈ ਜੀ ਅੱਜ ਜਿਹੜੀ ਕਲੈਕਸ਼ਨ ਹੈ ਨਾ ਬਹੁਤ ਜ਼ਿਆਦਾ ਸੋਹਣੀ, ਬਹੁਤ ਹੀ ਪਿਆਰੇ ਕਲਰ ਦੇ ਉੱਪਰ ਆਪਾਂ ਇਹ ਵਾਲੀ ਕਲੈਕਸ਼ਨ ਜਿਹੜੀ ਰੈਡੀ ਕੀਤੀ ਹੈ। ਤੇ ਮੈਂ ਹਮੇਸ਼ਾ ਹੀ ਦੱਸ ਦਿੰਦੀ ਹਾਂ ਵੀਡੀਓ ਦੇ ਵਿੱਚ ਵੀ ਜੋ ਵੀ ਆਪਾਂ ਰੈਡੀ ਕਰਦੇ ਹਾਂ, ਠੀਕ ਹੈ, ਉਹ ਆਪਾਂ ਜੋ ਸੈਮੀ ਦੇ ਉੱਪਰ ਰੈਡੀ ਕਰਦੇ ਹਾਂ ਜਾਂ ਆਪਾਂ ਫੁੱਲ ਪਿਓਰ ਦੇ ਉੱਪਰ ਰੈਡੀ ਕਰਦੇ ਹਾਂ, ਪ੍ਰੋਪਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਆ ਕਰੋ ਹਨਾ, ਕਿ ਤੁਹਾਨੂੰ ਫੈਬਰਿਕ ਬਾਰੇ ਜਿਹੜਾ ਪ੍ਰੋਪਰ ਹੈ ਉਹ ਪਤਾ ਲੱਗ ਸਕੇ। ਬਟ ਫਿਰ ਵੀ ਕੁਝ ਭੈਣਾਂ ਦੇ ਮੈਸੇਜ ਸਾਨੂੰ WhatsApp ਤੇ ਇਹੀ ਆਉਂਦੇ ਰਹਿੰਦੇ ਨੇ ਕਿ ਅਮਨ, ਆਪਾਂ ਇਹ ਵਾਲੇ ਫੈਬਰਿਕ ਦੇ ਉੱਪਰ ਅਗਰ ਨਹੀਂ ਬਣਾਉਣਾ ਤਾਂ ਆਪਾਂ ਹੋਰ ਕਿਸ ਫੈਬਰਿਕ ਦੇ ਉੱਪਰ ਬਣਾ ਸਕਦੇ ਹਾਂ। ਦੇਖੋ, ਮੈਂ ਹਮੇਸ਼ਾ ਦੱਸ ਦਿੰਦੀ ਹਾਂ ਵੀਡੀਓ ਦੇ ਵਿੱਚ ਕਿ ਜਿਵੇਂ ਵੀ ਤੁਹਾਨੂੰ ਆਪਾਂ ਕੋਈ ਸੂਟ ਦਿਖਾਇਆ ਤੇ ਜ਼ਰੂਰੀ ਨਹੀਂ ਕਿ ਜਿਸ ਫੈਬਰਿਕ ਦੇ ਉੱਪਰ ਦਿਖਾਇਆ ਜਾਂ ਜਿਸ ਕਲਰ ਦੇ ਉੱਪਰ ਦਿਖਾਇਆ ਤੁਸੀਂ ਉਸੇ ਤੇ ਕਰਵਾਉਣਾ, ਨਹੀਂ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਦੇਖੋ, ਇੱਕ ਹੈਂਡ ਵਰਕ ਨੂੰ ਛੱਡ ਕੇ ਹਨਾ, ਤੇ ਬਾਕੀ ਜਿਹੜਾ ਮਸ਼ੀਨ ਵਰਕ ਆਰੀ ਐਂਡ ਥ੍ਰੈਡ ਦਾ ਕੰਮ ਕੋਈ ਵੀ ਤੁਸੀਂ ਕਾਟਨ ਟੱਚ ਦੇ ਫੈਬਰਿਕ ਤੇ, ਪਸ਼ਮੀਨੇ ਤੇ ਹਨਾ, ਸ਼ਿਮਰ ਦੇ ਉੱਪਰ, ਕਰੇਪ ਦੇ ਉੱਪਰ ਕਰਵਾ ਸਕਦੇ ਹੋ। ਬਟ ਜਿਹੜਾ ਹੈਂਡ ਵਰਕ ਹੈ ਤੁਸੀਂ ਸਿੰਥੈਟਿਕ ਫੈਬਰਿਕ ਤੇ ਹੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਸ ਹੈਂਡ ਵਰਕ ਦਾ ਥੋੜਾ ਧਿਆਨ ਰੱਖਿਆ ਕਰੋ ਕਿ ਜਿਹੜਾ ਹੈਂਡ ਵਰਕ ਹੈ ਉਹ ਸਿਰਫ ਸਿੰਥੈਟਿਕ ਫੈਬਰਿਕ ਤੇ, ਸਿਲਕ ਤੇ, ਕਰੇਪ ਤੇ, ਸ਼ਿਮਰ ਤੇ, ਟਿਸ਼ੂ ਤੇ, ਕ੍ਰਸ਼ ਤੇ, ਇਹਨਾਂ ਫੈਬਰਿਕ ਦੇ ਉੱਪਰ ਹੀ ਹੁੰਦਾ ਹੈ, ਠੀਕ ਹੈ ਜੀ। ਚਲੋ ਜੀ, ਬਹੁਤਾ ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ, ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਅਗਰ ਮੈਂ ਗੱਲ ਕਰਾਂ ਮਿੰਟ ਗ੍ਰੀਨ ਦੀ ਤਾਂ ਮਿੰਟ ਗ੍ਰੀਨ ਦੀ ਸ਼ੇਡ ਰਹੇਗੀ। ਬਹੁਤ ਸੋਹਣਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸਾਡੇ ਸੂਟਾਂ ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਕਲਰ ਕੰਬੀਨੇਸ਼ਨ ਮਿਲਣਗੇ ਜੀ। ਇਦਾਂ ਨਹੀਂ ਹੈਗਾ ਕਿ ਸਿੰਪਲ ਸੂਟ ਦਾ ਗੋਲਡਨ ਵਰਕ ਕਰ ਦਿੱਤਾ ਤੇ ਬਸ ਗੱਲ ਖਤਮ, ਨਹੀਂ ਜੀ। ਇਸ ਤਰ੍ਹਾਂ ਦਾ ਤੁਹਾਨੂੰ ਦੁਕਾਨਾਂ ਦੇ ਉੱਪਰ ਵੀ ਬਹੁਤ ਕੁਝ ਮਿਲ ਜਾਏਗਾ, ਠੀਕ ਹੈ। ਬਟ ਬੁਟੀਕ ਦੇ ਉੱਪਰੋਂ ਸੂਟ ਰੈਡੀ ਕਰਵਾਉਣਾ ਤਾਂ ਕੁਝ ਡਿਫਰੈਂਟ ਹੋਣਾ ਚਾਹੀਦਾ। ਜ਼ਰੂਰੀ ਨਹੀਂ ਕਿ ਹਾਂ ਆਪਾਂ ਗੋਲਡਨ ਟੱਚ ਦੇ ਸੂਟ ਬਣਵਾ ਲਿਆ ਤਾਂ ਉਹਨੂੰ ਬਸ ਇਦਾਂ ਸਿੰਪਲ ਸਿਲਾਈ ਕੀਤਾ ਤੇ ਉਹ ਸੂਟ ਆਪਾਂ ਬੁਟੀਕ ਤੋਂ ਰੈਡੀ ਕਰਵਾ ਲਿਆ, ਬਿਲਕੁਲ ਵੀ ਨਹੀਂ। ਅਗਰ ਤੁਸੀਂ ਬੁਟੀਕ ਤੋਂ ਸੂਟ ਰੈਡੀ ਕਰਵਾ ਰਹੇ ਹੋ, ਦੇਖੋ ਬੁਟੀਕ ਤੋਂ ਸੂਟ ਰੈਡੀ ਕਰਾਉਣ ਦਾ ਮਤਲਬ ਇਹੀ ਹੈ ਕਿ ਕੁਝ ਅਲੱਗ ਹੋਵੇ, ਤੁਹਾਡੇ ਸੂਟ ਪਾਇਆ ਹੋਇਆ ਤੁਹਾਨੂੰ ਕੋਈ ਪੁੱਛੇ ਕਿ ਹਾਂ ਇਹ ਸੂਟ ਤੁਸੀਂ ਕਿੱਥੋਂ ਰੈਡੀ ਕਰਵਾਇਆ, ਠੀਕ ਹੈ ਜੀ। ਤੇ ਅੱਜ ਕੁਝ ਇਸੇ ਤਰ੍ਹਾਂ ਦੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖੋ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਹੈ, ਬਹੁਤ ਸੋਹਣਾ ਆਪਾਂ ਨੇ ਇੱਥੇ ਕਲਰ ਸ਼ੇਡ ਦਿੱਤਾ ਹੋਇਆ, ਠੀਕ ਹੈ। ਮਿੰਟ ਗ੍ਰੀਨ ਆਪਣਾ ਜ਼ਿਆਦਾ ਡਾਰਕ ਨਹੀਂ ਹੈਗਾ, ਬਹੁਤ ਸੋਹਣੀ ਲਾਈਟ ਜੀ ਸੋਬਰ ਜੀ ਸ਼ੇਡ ਹੈ ਜੀ ਇਹ ਵਾਲੀ। ਬਟ ਇਹਦੇ ਵਿੱਚ ਆਪਾਂ ਨੇ ਹਲਕਾ ਜਿਹਾ ਮਜੰਟਾ ਹੌਟ ਪਿੰਕ ਦਾ ਜਿਹੜਾ ਟੱਚ ਦਿੱਤਾ ਹੋਇਆ, ਜਿਹਦੇ ਨਾਲ ਸਾਡੇ ਸੂਟ ਜਿਹੜੀ ਗ੍ਰੇਸ ਹੈ ਬਹੁਤ ਹੀ ਜ਼ਿਆਦਾ ਸੋਹਣੀ ਆ ਰਹੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਰਹੇਗਾ ਆਪਣੇ ਘੇਰੇ ਦੇ ਉੱਪਰ ਕੰਮ। ਦੇਖੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਬੜਾ ਹੀ ਨੀਟ ਐਂਡ ਕਲੀਨ। ਇਸ ਤਰ੍ਹਾਂ ਮੈਂ ਤੁਹਾਨੂੰ ਪ੍ਰੋਪਰ ਜਿਹੜਾ ਸੂਟ ਹੈ ਉਹ ਸ਼ੋਅ ਕਰਦੀ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਦੇਖੋ, ਬਹੁਤ ਪਿਆਰਾ ਜਿਹਾ ਫੁੱਲ ਹੈਵੀ ਜਿਹੜੀ ਸ਼ਰਟ ਬਣੀ ਹੋਈ ਹੈ। ਅੱਛਾ, ਦੇਖਣ ਨੂੰ ਬਹੁਤ ਜ਼ਿਆਦਾ ਹੈਵੀ ਲੱਗ ਰਹੀ ਹੈ, ਠੀਕ ਹੈ ਜੀ, ਤੇ ਬਟ ਅਗਰ ਜਦੋਂ ਆਪਾਂ ਵੇਅਰ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਲਾਈਟ weight ਹੈ, ਠੀਕ ਹੈ। ਇਹੀ ਖਾਸ ਗੱਲ ਹੁੰਦੀ ਹੈ ਕਿ ਲੁੱਕ ਵਾਈਜ਼ ਸਾਡਾ ਸੂਟ ਜਿਹੜਾ ਹੈਵੀ ਲੱਗੇ, ਬਟ ਜਦੋਂ ਆਪਾਂ ਵੇਅਰ ਕਰੀਏ ਤਾਂ ਉਹਦਾ ਜਿਹੜਾ weight ਹੈ ਬਿਲਕੁਲ ਵੀ ਨਾ ਹੋਵੇ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਰਹੇਗਾ, ਕਲਰ ਕੰਬੀਨੇਸ਼ਨ ਤੁਹਾਨੂੰ ਆਪਾਂ ਦਿਖਾ ਦਿੱਤਾ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਆਪਣੇ ਸੂਟ ਨੂੰ ਦਿੱਤੀ ਹੋਈ ਹੈ। ਸਾਡੇ ਤਕਰੀਬਨ ਸਭ ਸੂਟਾਂ ਦੇ ਵਿੱਚ ਹੀ ਫਿਨਿਸ਼ਿੰਗ ਪੱਟੀ ਹੁੰਦੀ ਹੈ। ਮੈਂ ਕਾਫੀ ਵਾਰ ਸਾਨੂੰ ਮੈਸੇਜ ਵੀ ਆ ਜਾਂਦੇ ਨੇ ਹਨਾ, ਸਾਨੂੰ ਕਈਆਂ ਸਕਰੀਨਸ਼ਾਟ ਭੇਜ ਦਿੰਦੇ ਨੇ ਅਦਰ ਬੁਟੀਕਾਂ ਦੇ ਤੇ ਕਹਿਣਗੇ ਵੀ ਦੀਦੀ, ਜਿਵੇਂ ਤੁਸੀਂ ਫਿਨਿਸ਼ਿੰਗ ਪੱਟੀ ਲਗਾਉਂਦੇ, ਇੱਦਾਂ ਕੋਈ ਨਹੀਂ ਲਗਾਉਂਦਾ ਹੈਗਾ। ਬਿਲਕੁਲ ਜੀ, ਕੰਮ ਆਪਾਂ ਬਹੁਤ ਧਿਆਨ ਨਾਲ ਕਰਦੇ ਹਾਂ। ਹੁਣ ਕਈਆਂ ਦੇ ਅਸੀਂ ਦੇਖਦੇ ਹਾਂ, ਬਸ ਫਿਨਿਸ਼ਿੰਗ ਪੱਟੀ ਨਾ ਚਾਕਾਂ ਚਾਕਾਂ ਦਿੱਤੀ ਹੁੰਦੀ, ਉਹਦਾ ਕੋਈ ਮਤਲਬ ਨਹੀਂ ਬਣਦਾ। ਇਹਦਾ ਮਤਲਬ ਇਹ ਹੈ ਕਿ ਕੋਈ ਨੌਲੇਜ ਨਹੀਂ ਹੈਗੀ ਕੰਮ ਕਰਨ ਦੀ, ਠੀਕ ਹੈ ਜੀ। ਬਟ ਆਪਾਂ ਫਿਰ ਵੀ ਕਿਸੇ ਦੇ ਕੰਮ ਨੂੰ ਮਾੜਾ ਨਹੀਂ ਕਹਾਂਗੇ। ਸਭ ਦਾ ਆਪੋ ਆਪਣਾ ਟੇਸਟ ਹੈ, ਜਿਵੇਂ ਦੇ ਅਗਲੇ ਦਾ ਆਪਣਾ ਟੇਸਟ ਹੁੰਦਾ, ਅਗਲਾ ਉਵੇਂ ਦਾ ਹੀ ਕਸਟਮਰ ਨੂੰ ਰੈਡੀ ਕਰਕੇ ਦਿੰਦਾ ਹੈ, ਠੀਕ ਹੈ। ਤੇ ਲਓ ਜੀ, ਇਸ ਦੇ ਨਾਲ ਆਪਾਂ ਰੱਖਿਆ ਹੋਇਆ ਸ਼ਰਾਰਾ ਇਸ ਤਰੀਕੇ ਨਾਲ। ਸ਼ਰਾਰੇ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਮਜ਼ੰਟਾ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਠੀਕ ਹੈ ਜੀ। ਔਰ ਕਲੀਆਂ ਵਾਲਾ ਸ਼ਰਾਰਾ ਰੱਖਿਆ, ਤੁਸੀਂ ਇਸ ਨਾਲ ਸਲਵਾਰ ਬਣਾ ਸਕਦੇ ਹੋ, ਠੀਕ ਹੈ। ਔਰ ਫੈਬਰਿਕ ਜਿਹੜਾ ਰਹੇਗਾ, ਉਹ ਰਹੇਗਾ ਜੀ ਸੈਮੀ ਕਰੇਪ, ਅੱਛੀ ਵਾਲੀ ਸੈਮੀ ਕਰੇਪ ਆਪਾਂ ਲਗਾਈ ਹੈ, ਠੀਕ ਹੈ। ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਕੀਤਾ ਹੋਇਆ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਦੱਸ ਕੇ ਸਾਡੇ ਤੋਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਮੈਂ ਹੁਣ ਇੱਥੇ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਜੋ ਕਲਰ, ਜੋ ਡਿਜ਼ਾਈਨ ਤੁਹਾਨੂੰ ਦਿਖਾਇਆ, ਤੁਸੀਂ ਇਹੀ ਬਣਵਾਉਣਾ, ਠੀਕ ਹੈ। ਜਿੰਨੇ ਵੀ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ, ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਕਲਰ ਪਸੰਦ ਆ ਰਿਹਾ, ਠੀਕ ਹੈ, ਔਰ ਡਿਜ਼ਾਈਨ ਇਹ ਵਾਲਾ ਪਸੰਦ ਆ ਰਿਹਾ, ਤੁਸੀਂ ਆਪਣੀ ਚੁਆਇਸ ਦੇ ਕਲਰ ਦੇ ਅਕੋਰਡਿੰਗ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਲਓ ਜੀ, ਇਸ ਤਰ੍ਹਾਂ ਰਹੇਗਾ ਨਾਲ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਪਾਰਟੀ ਵੇਅਰ ਸੂਟ ਜਿਹੜਾ ਬਣਿਆ ਹੋਇਆ ਔਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਲਾਈਟ ਜਿਹਾ, ਸੋਬਰ ਜਿਹਾ, ਸਰਦਾਰੀ ਜਿਹਾ। ਇਸ ਤਰ੍ਹਾਂ ਆਪਾਂ ਲੇਸ ਦਿੱਤੀ ਹੋਈ ਹੈ ਔਰ ਇਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਜੀ ਸਾਡਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਇਸ ਦੀ ਸਾਨੂੰ ਸਾਰੀ ਵੀਡੀਓ ਜਿਹੜੀ ਇੰਸਟਾਗ੍ਰਾਮ ਤੇ ਵੀ ਮਿਲ ਜੇਗੀ। ਇੰਸਟਾਗ੍ਰਾਮ ਦਾ ਪੇਜ ਆਪਣਾ ਹੈਗਾ ਜੀ Bhaina Da Boutique, ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਲਓ। ਔਰ ਜਿਹੜੀਆਂ ਭੈਣਾਂ ਕੋਲ ਟਾਈਮ ਨਹੀਂ ਹੁੰਦਾ ਪ੍ਰੋਪਰ ਵੀਡੀਓ ਦੇਖਣਾ, ਤੁਸੀਂ ਇੰਸਟਾਗ੍ਰਾਮ ਤੇ ਸਾਡੀਆਂ ਵੀਡੀਓਜ਼ ਦੇਖ ਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਬੜਾ ਹੀ ਪਿਆਰਾ ਜਿਹਾ, ਬੜਾ ਹੀ ਸੋਹਣਾ ਲੱਗ ਰਿਹਾ ਜੀ ਇਹ ਵਾਲਾ ਦੁਪੱਟਾ ਵੀ ਐਂਡ ਸੂਟ ਵੀ। ਲਓ ਜੀ, ਇਸ ਤਰੀਕੇ ਨਾਲ ਪ੍ਰੋਪਰ ਵਿਆਹ ਦੇ ਪਾਉਣ ਵਾਲਾ ਸੂਟ ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਤੇ ਆਪਣੀ ਚੁਆਇਸ ਦੱਸ ਕੇ ਤੁਸੀਂ ਸੂਟ ਜਿਹੜੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਪਿਆਰਾ ਜਿਹਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇ ਜੀ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਬਣਿਆ ਹੋਇਆ, ਠੀਕ ਹੈ। ਸੇਮ ਕਲਰ ਕਰਵਾਉਣਾ ਚਾਹੁੰਦੇ, ਸੇਮ ਵੀ ਹੋ ਜਾਏਗਾ। ਲਾਈਟ ਜਾਂ ਡਾਰਕ ਤੁਸੀਂ ਕਰਵਾਉਣਾ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕਰ ਦਾਂਗੇ, ਠੀਕ ਹੈ ਜੀ। ਤੇ ਆਪਣਾ ਫੈਬਰਿਕ ਰੱਖਿਆ ਹੋਇਆ ਪਿਓਰ ਸਿਲਕ ਰੱਖੀ ਹੋਈ ਹੈ, ਕੋਈ ਸੈਮੀ ਇੱਥੇ ਨਹੀਂ ਲਗਾਇਆ। ਜੋ ਸੈਮੀ ਤੇ ਬਣਾਇਆ, ਉਹ ਆਪਾਂ ਤੁਹਾਨੂੰ ਸੈਮੀ ਦੱਸਾਂਗੇ, ਠੀਕ ਹੈ। ਇਸ ਤਰੀਕੇ ਨਾਲ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ, ਇਸ ਤਰੀਕੇ ਨਾਲ ਦੇਖੋ, ਬਹੁਤ ਪਿਆਰਾ। ਔਰ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ, ਇਹ ਜਿਹੜੇ ਮੋਤੀ ਆਪਾਂ ਐਡ ਕੀਤੇ, ਤੁਸੀਂ ਦੇਖੋ ਇੱਕ ਇੱਕ ਜਗ੍ਹਾ ਦੇ ਵਿੱਚ ਆਪਾਂ ਮੋਤੀ ਜਿਹੜਾ ਫਿੱਟ ਕੀਤਾ ਹੋਇਆ, ਕੋਈ ਇਦਾਂ ਨਹੀਂ ਕਿ ਮੋਤੀ ਇੱਧਰ ਉੱਧਰ ਘੁੰਮ ਰਹੇ ਨੇ। ਬਹੁਤ ਜ਼ਿਆਦਾ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਦੋਨੋਂ ਸਾਈਡ ਇਸੇ ਤਰ੍ਹਾਂ ਹੀ ਰਹੇਗਾ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਦਿਖ ਰਿਹਾ, ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਸੈਂਟਰ ਪੈਨਲ ਰਹੇਗਾ ਔਰ ਇਸ ਤਰੀਕੇ ਨਾਲ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ।
ਦੇਖੋ, ਬਿਲਕੁਲ ਨੇੜੇ ਤੋਂ ਬਿਲਕੁਲ ਆਰਾਮ ਨਾਲ ਤੁਹਾਨੂੰ ਆਪਾਂ ਕੰਮ ਦਿਖਾਉਂਦੇ ਆ ਕਿ ਤੁਹਾਨੂੰ ਪ੍ਰੋਪਰ ਜਿਹੜਾ ਪਤਾ ਚੱਲ ਸਕੇ, ਹਨਾ? ਕਿਉਂਕਿ ਦੇਖੋ, YouTube ਦੇ ਉੱਪਰ ਜਾਂ ਆਨਲਾਈਨ ਤੁਸੀਂ ਕੋਈ ਸੂਟ ਦੇਖਦੇ ਹੋ ਤਾਂ ਤੁਹਾਨੂੰ ਅਗਰ ਆਪਾਂ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਦੇ ਰਹੇ ਤਾਂ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ? ਕਿਉਂਕਿ ਦੇਖੋ, ਤੁਸੀਂ ਆਪਣੇ ਟਰਸਟ ਦੇ ਨਾਲ ਸਾਡੇ ਨਾਲ ਨਾ ਜਿਹੜੇ ਸਾਡੇ ਤੋਂ ਸੂਟ ਰੈਡੀ ਕਰਵਾਉਂਦੇ ਹੋ। ਚਲੋ ਜੀ, ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਉਹਨਾਂ ਨਾਲ ਉਹਨਾਂ ਬਾਰੇ ਤੁਹਾਨੂੰ ਪ੍ਰੋਪਰ ਆਪਾਂ ਜਾਣਕਾਰੀ ਦਿੰਦੇ ਆ। ਕੋਈ ਵੀ ਤੁਹਾਨੂੰ ਇਦਾਂ ਨਹੀਂ ਕਰਦੇ ਕਿ ਦੂਰ ਤੋਂ ਵੀਡੀਓ ਸ਼ੂਟ ਕਰਤੀ, ਹਨਾ, ਤੇ ਦੂਰ ਤੋਂ ਤੁਹਾਨੂੰ ਆਪਾਂ ਸਾਰਾ ਦਿਖਾ ਦਿੱਤਾ ਵੀ ਆਹ ਦੇਖੋ ਇਦਾਂ ਵਰਕ ਹੋਇਆ, ਇਦਾਂ ਦਾ ਕੋਈ ਫਾਇਦਾ ਨਹੀਂ ਹੈਗਾ, ਹਨਾ? ਕਿਉਂਕਿ ਤੁਸੀਂ ਸਾਡੇ ਟਰਸਟ ਕਰਕੇ ਸਾਨੂੰ ਆਰਡਰ ਦਿੰਦੇ ਹੋ ਔਰ ਤੁਹਾਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਕਿਸ ਤਰੀਕੇ ਦਾ ਵਰਕ ਹੋ ਰਿਹਾ, ਕਿਸ ਤਰੀਕੇ ਦਾ ਫੈਬਰਿਕ ਲੱਗਿਆ ਹੋਇਆ, ਠੀਕ ਹੈ? ਬਹੁਤ ਹੀ ਆਰਾਮ ਨਾਲ ਆਪਾਂ ਵੀਡੀਓ ਸ਼ੂਟ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਆਪਾਂ ਇਸ ਸੂਟ ਦੇ ਵਿੱਚ ਵੀ ਕਲਰ ਕੰਬੀਨੇਸ਼ਨ ਕੀਤਾ ਹੋਇਆ, ਮਹਿਰੂਨ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਜੀ ਮਹਿਰੂਨ ਟੱਚ। ਫੁੱਲ ਹੈਵੀ ਜਿਹੜੀ ਸ਼ਰਟ ਬਣੀ ਹੋਈ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਲੱਗ ਰਿਹਾ। ਔਰ ਅਗਰ ਮੈਂ ਪਿਓਰ ਫੈਬਰਿਕ ਦੀ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਲਾਈਟ weight ਹੈ ਜੀ, ਠੀਕ ਹੈ? ਔਰ ਇਸ ਤਰੀਕੇ ਨਾਲ ਆਪਣੀ ਸਲਵਾਰ ਦੇ ਉੱਪਰ ਵਰਕ ਰਹੇਗਾ, ਬਹੁਤ ਸੋਹਣਾ ਸਲਵਾਰ ਦੇ ਉੱਪਰ ਕੰਮ ਜਿਹੜਾ ਹੋਇਆ ਹੋਇਆ, ਠੀਕ ਹੈ? ਸਲਵਾਰ ਤੁਸੀਂ ਕੁੰਦੇ ਵਾਲੀ ਬਣਾਉਣੀ ਜਾਂ ਸਟ੍ਰੇਟ ਬਣਾਉਣੀ, ਇਹ ਤੁਸੀਂ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਲਿਖਣਾ, ਠੀਕ ਹੈ ਜੀ? ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਦੁਪੱਟਾ ਰਹੇਗਾ ਫੁੱਲ ਪਿਓਰ ਕਮਲ ਚਨੌਨ ਦਾ, ਠੀਕ ਹੈ ਜੀ? ਇਸ ਤਰ੍ਹਾਂ ਆਪਾਂ ਨੂੰ ਮਹਿਰੂਨ ਫਿਨਿਸ਼ਿੰਗ ਪੱਟੀ ਦੇ ਕੇ ਇਸ ਤਰ੍ਹਾਂ ਚੰਪਾ ਜਿਹੜਾ ਆਪਾਂ ਦਿੱਤਾ ਹੋਇਆ ਔਰ ਬਹੁਤ ਸੋਹਣਾ ਦੁਪੱਟਾ ਲੱਗ ਰਿਹਾ। ਔਰ ਦੁਪੱਟੇ ਦੀ ਗ੍ਰੇਸ ਤੁਹਾਡੇ ਸੂਟ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ, ਠੀਕ ਹੈ ਜੀ? ਕਿਉਂਕਿ ਸਾਨੂੰ ਸਭ ਦੀਆਂ ਭੈਣਾਂ ਨੂੰ ਆਦਤ ਹੁੰਦੀ ਕਿ ਸੂਟ ਜਿਵੇਂ ਦਾ ਮਰਜ਼ੀ ਹੋਵੇ ਪਰ ਸਾਡਾ ਦੁਪੱਟਾ ਵਧੀਆ ਹੋਣਾ ਚਾਹੀਦਾ, ਬਿਲਕੁਲ ਜੀ। ਪਰ ਇੱਥੇ ਤੁਹਾਡੇ ਸੂਟ ਤੋਂ ਲੈ ਕੇ ਤੁਹਾਡੇ ਦੁਪੱਟੇ ਤੱਕ ਦਾ ਖਿਆਲ ਰੱਖਿਆ ਜਾਂਦਾ ਵੀ ਆਪਾਂ ਦੁਪੱਟਾ ਤੁਹਾਨੂੰ ਵਧੀਆ ਤੋਂ ਵਧੀਆ ਰੈਡੀ ਕਰਕੇ ਦਈਏ, ਠੀਕ ਹੈ ਜੀ? ਚਲੋ ਜੀ, ਤੁਸੀਂ ਇਸ ਨੂੰ ਅਗਰ ਸੈਮੀ ਤੇ ਬਣਾਓਗੇ ਦੀ ਪ੍ਰਾਈਸ ਤਿੰਨ ਹਜ਼ਾਰ ਰੁਪਇਆ ਘਟ ਜਾਏਗੀ, ਠੀਕ ਹੈ ਜੀ? ਅਗਰ ਤੁਸੀਂ ਸੇਮ ਬਣਾਉਣਾ ਚਾਹੁੰਦੇ, ਜੋ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਉਹ ਤੁਹਾਨੂੰ ਫੁੱਲ ਪਿਓਰ ਦੇ ਉੱਪਰ ਹੀ ਦਵਾਂਗੇ। ਵਰਕ ਘੱਟ ਵੱਧ ਕਰਵਾਉਣਾ ਉਹ ਤੁਹਾਡੀ ਚੁਆਇਸ ਰਹੇਗੀ। ਵੈਸੇ ਜਿਵੇਂ ਡਿਜ਼ਾਈਨ ਬਣਿਆ ਹੁੰਦਾ ਆਪਾਂ ਉਸੇ ਅਕੋਰਡਿੰਗ ਅਗਰ ਡਿਜ਼ਾਈਨ ਰੈਡੀ ਕਰਵਾਈਏ ਤਾਂ ਬਹੁਤ ਪਿਆਰਾ ਪੀਸ ਬਣਦਾ। ਅਗਰ ਆਪਾਂ ਥੋੜਾ ਵਿੱਚੋਂ ਕੱਟ ਵੱਟ ਕਰਦੇ ਹਾਂ ਤਾਂ ਥੋੜਾ ਕਿਤੇ ਨਾ ਕਿਤੇ ਥੋੜਾ ਇਦਾਂ ਹੁੰਦਾ ਕਿ ਡਿਜ਼ਾਈਨ ਨਾਲ ਆਪਾਂ ਛੇੜਖਾਨੀ ਕਰ ਰਹੇ ਹਾਂ, ਠੀਕ ਹੈ ਜੀ? ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਐਂਡ ਸੋਬਰ ਜਿਹਾ ਪੀਸ ਜਿਹੜਾ ਬਣਿਆ ਹੋਇਆ ਐਂਡ ਪਿਓਰ ਗੈਬਰਡੀਨ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਜੀ। ਲਓ ਜੀ, ਲਓ ਜੀ, ਬਹੁਤ ਜ਼ਿਆਦਾ ਸੋਹਣਾ ਨੈਕ ਦੇ ਉੱਪਰ ਕੰਮ ਹੈ, ਤੁਸੀਂ ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ। ਨੈਕਲਸ ਟਾਈਪ ਜਿਹੜਾ ਸਾਡਾ ਨੈਕ ਲੱਗ ਰਿਹਾ, ਤੁਸੀਂ ਦੇਖੋ ਇੱਕ ਇੱਕ ਜਿਹੜਾ ਮੋਤੀ ਹੈ ਡਿਟੇਲਿੰਗ ਦੇ ਵਿੱਚ ਆਪਾਂ ਸਾਰਾ ਕੰਮ ਕੀਤਾ, ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਘੁੰਮ ਰਹੀ ਹੈਗੀ। ਬੜਾ ਹੀ ਧਿਆਨ ਨਾਲ ਸਾਫ ਸੁਥਰਾ ਕੰਮ ਜਿਹੜਾ ਆਪਾਂ ਕਰਦੇ ਹਾਂ। ਲਓ ਜੀ, ਇਸ ਤਰ੍ਹਾਂ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਕੰਮ। ਨੈਕ ਬਾਹਾਂ ਬਹੁਤ ਪਿਆਰੀਆਂ ਲੱਗ ਰਹੀਆਂ, ਤੁਸੀਂ ਚੈੱਕ ਕਰੋ। ਲਓ ਜੀ, ਇਹ ਰਹੇਗਾ ਸਾਡਾ ਮੋਰਨੀਆਂ ਵਾਲਾ ਸੂਟ। ਇਸ ਤਰ੍ਹਾਂ ਘੇਰੇ ਦੇ ਉੱਪਰ ਆਪਾਂ ਦੋ ਮੋਰਨੀਆਂ ਬਣਾਈਆਂ ਹੋਈਆਂ ਨੇ, ਪਹਿਲਾਂ ਵੀ ਆਪਾਂ ਇਸ ਤਰ੍ਹਾਂ ਦਾ ਪੀਸ ਸੇਮ ਰੈਡੀ ਕੀਤਾ। ਦੇਖੋ, ਬਹੁਤ ਹੀ ਸੋਹਣਾ ਔਰ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ। ਲਓ ਜੀ, ਐਂਡ ਇਸ ਦੇ ਨਾਲ ਦੁਪੱਟਾ ਜਿਹੜਾ ਰੱਖਿਆ ਹੋਇਆ ਆਪਾਂ ਪਲੇਨ ਰੱਖਿਆ ਹੋਇਆ, ਦੁਪੱਟੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ ਹੈਗਾ ਔਰ ਇਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਦੇਖੋ, ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਆ ਕੁਝ ਭੈਣਾਂ ਕਹਿੰਦੇ ਸਾਨੂੰ ਕਿਸੇ ਸਲਵਾਰ ਦੇ ਉੱਪਰ ਵਰਕ ਨਹੀਂ ਕਰਵਾਉਣਾ। ਦੇਖੋ, ਅਗਰ ਤੁਸੀਂ ਸੂਟ ਕਾਫੀ ਬਣਾ ਰਹੇ ਹੋ ਨਾ, ਤੇ ਸਾਨੂੰ ਪਤਾ ਹੁੰਦਾ ਵੀ ਤੁਹਾਡੇ ਕਾਫੀ ਸਾਰੇ ਸੂਟ ਹੋ ਗਏ ਨੇ ਔਰ ਕਿਸ ਬਾਟਮ ਦੇ ਉੱਪਰ ਵਰਕ ਹੈਗਾ ਜਾਂ ਨਹੀਂ ਹੈਗਾ। ਬਟ ਕੁਝ ਭੈਣਾਂ ਬਾਟਮ ਦੇ ਉੱਪਰ ਵਰਕ ਨਹੀਂ ਲਾਈਕ ਕਰਦੀਆਂ। ਤੁਸੀਂ ਇੱਕ ਅੱਧੇ ਸੂਟ ਦੇ ਉੱਪਰ ਜ਼ਰੂਰ ਵਰਕ ਕਰਵਾਇਆ ਕਰੋ, ਕਿਉਂਕਿ ਥੋੜਾ ਜਿਹਾ ਇੱਕ ਟੇਸਟ ਜਿਹੜਾ ਚੇਂਜ ਹੋ ਜਾਂਦਾ, ਠੀਕ ਹੈ ਜੀ। ਤੇ ਕੋਈ ਇਹ ਨਹੀਂ ਹੈਗਾ ਕਿ ਬਾਟਮ ਦੇ ਉੱਪਰ ਵਰਕ ਕਰਵਾਉਣ ਨਾਲ ਤੁਹਾਡਾ ਵੀ ਸੂਟ ਦੀ ਗ੍ਰੇਸ ਖਤਮ ਹੋ ਜਾਂਦੀ ਹੈ, ਬਿਲਕੁਲ ਵੀ। ਹੁਣ ਤੁਸੀਂ ਇਹ ਦੇਖੋ, ਬਿਲਕੁਲ ਹੀ ਸੋਬਰ ਜਿਹਾ ਪੀਸ ਬਣਿਆ ਹੋਇਆ, ਕੋਈ ਇਹਦੇ ਘੇਰੇ ਦੇ ਉੱਪਰ ਜ਼ਿਆਦਾ ਕੰਮ ਨਹੀਂ ਹੈਗਾ। ਜੋ ਸਾਡੇ ਨੈਕ ਔਰ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ, ਉਹੀ ਸਾਡੀ ਬਾਟਮ ਦੇ ਉੱਪਰ ਕੰਮ ਹੋਇਆ। ਬਹੁਤ ਪਿਆਰਾ ਪੀਸ ਬਣਿਆ ਹੋਇਆ ਔਰ ਇਹਦੀ ਲੁੱਕ ਵੀ ਬਹੁਤ ਪਿਆਰੀ ਆਏਗੀ, ਠੀਕ ਹੈ ਜੀ। ਕਿਉਂਕਿ ਜੋ ਸਾਡੀ ਬਾਹਾਂ ਦੇ ਉੱਪਰ ਕੰਮ ਹੈ, ਉਹੀ ਨੈਕ ਦੇ ਉੱਪਰ, ਉਹੀ ਬਾਟਮ ਦੇ ਉੱਪਰ। ਇਮੇਜਿਨੇਸ਼ਨ ਕਰਕੇ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਜਿਹੜਾ ਬਣਿਆ ਹੋਇਆ। ਐਂਡ ਪਾਰਟੀ ਵੇਅਰ ਸੂਟ ਹੈ ਜੀ ਇਹ ਵਾਲਾ, ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਔਰ ਫੈਬਰਿਕ ਜਿਹੜਾ ਇਹਦਾ ਰਹੇਗਾ ਉਹ ਸੈਮੀ ਕਰੇਪ ਰਹੇਗੀ, ਤੁਸੀਂ ਇਸ ਨੂੰ ਪਿਓਰ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਦੁਪੱਟਾ ਆਪਾਂ ਪਿਓਰ ਕਮਲ ਦਾ ਰੱਖਿਆ ਹੋਇਆ, ਠੀਕ ਹੈ। ਐਂਡ ਸਾਡੇ ਕੋਲ ਸੈਮੀ ਤੇ ਕਲੈਕਸ਼ਨ ਬਹੁਤ ਜ਼ਿਆਦਾ ਘੱਟ ਬਣਦੀ ਹੈ, ਬਾਕੀ ਤੁਹਾਡੀ ਚੁਆਇਸ ਹੈ ਜੀ। ਅਗਰ ਸੈਮੀ ਲਾਈਕ ਕਰਦੇ ਤੁਸੀਂ ਸੈਮੀ ਤੇ ਕਰਵਾ ਸਕਦੇ ਹੋ, ਅਗਰ ਫੁੱਲ ਪਿਓਰ ਲਾਈਕ ਕਰਦੇ ਤੁਸੀਂ ਫੁੱਲ ਪਿਓਰ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਚੱਲ ਰਿਹਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਕੋਈ ਪ੍ਰਾਈਸ ਲੈਣੀ ਹੈ ਕਿਸੇ ਸੂਟ ਦੀ ਜਾਂ ਕੋਈ ਡਿਜ਼ਾਈਨ ਬਾਰੇ ਤੁਸੀਂ ਕੋਈ ਗੱਲ ਕਰਨੀ, ਤੁਸੀਂ ਸਾਨੂੰ ਐਨੀ ਟਾਈਮ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਸਮ ਟਾਈਮ ਆਪਾਂ ਬਿਜ਼ੀ ਹੁੰਨੇ ਆ, WhatsApp ਦਾ ਰਿਪਲਾਈ ਜਿਹੜਾ ਸਾਡੇ ਕੋਲ ਜਲਦੀ ਨਹੀਂ ਹੁੰਦਾ, ਬਟ ਆਪਾਂ ਜਦੋਂ ਵੀ ਫ੍ਰੀ ਹੁੰਨੇ ਆਪਾਂ ਜ਼ਰੂਰ ਰਿਪਲਾਈ ਕਰਦੇ ਹਾਂ। ਲਓ ਜੀ, ਅਗਲਾ ਸੂਟ ਚੈੱਕ ਕਰੋ। ਇਹਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹੂੰਗੀ ਵੀ ਕੋਈ ਕਲਰ ਕੰਬੀਨੇਸ਼ਨ ਕੀਤਾ, ਕਿਉਂਕਿ ਵਾਈਟ ਦੀ ਡਿਮਾਂਡ ਸੀ, ਆਪਾਂ ਵਾਈਟ ਤੇ ਹੀ ਰੈਡੀ ਕੀਤਾ ਔਰ ਇਹ ਡਿਜ਼ਾਈਨ ਆਪਾਂ ਕਾਫੀ ਵਾਰ ਬਣਾ ਚੁੱਕੇ ਹਾਂ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਐਂਡ ਸਿੰਪਲ ਸੋਬਰ ਜਿਹਾ ਔਰ ਬਹੁਤ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ। ਨੈਕ ਦੇ ਉੱਪਰ ਕੰਮ ਰਹੇਗਾ, ਸੇਮ ਹੀ ਕੰਮ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਜਿਹੜਾ ਰਹੇਗਾ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਦੇਖੋ, ਬਹੁਤ ਸੋਹਣਾ ਹੈ ਜੀ। ਵਾਈਟ ਦੇ ਵਿੱਚ ਪਹਿਲਾਂ ਵੀ ਆਪਾਂ ਇੱਕ ਸੂਟ ਰੈਡੀ ਕੀਤਾ ਸੀ, ਤਿੰਨ ਸੂਟ ਰੈਡੀ ਕੀਤੇ ਸੀ ਵਾਈਟ, ਔਰ ਸਾਰੇ ਜਿਹੜੇ ਤਿੰਨ ਸੂਟ ਆਪਾਂ ਬਣਾਏ ਨੇ ਬਹੁਤ ਹੀ ਪਿਆਰੇ ਬਣੇ ਹੋਏ ਨੇ ਜੀ। ਲਓ ਜੀ, ਦੁਪੱਟਾ ਤੁਸੀਂ ਚੈੱਕ ਕਰੋ, ਇਸ ਤਰੀਕੇ ਨਾਲ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੇਗਾ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਔਰ ਫੁੱਲ ਹੈਵੀ ਦੁਪੱਟਾ ਜਿਹੜਾ ਬਣਿਆ ਹੋਇਆ। ਚੈੱਕ ਕਰੋ, ਵਾਈਟ ਸੂਟ ਬਹੁਤ ਹੀ ਪਿਆਰਾ ਲੱਗ ਰਿਹਾ। ਇਸ ਤਰੀਕੇ ਨਾਲ ਸ਼ਰਟ ਦੇ ਉੱਪਰ ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ, ਠੀਕ ਹੈ। ਦੁਪੱਟਾ ਫੁੱਲ ਹੈਵੀ ਹੈ, ਪਲੇਨ ਬਾਟਮ ਰਹੇਗੀ। ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਪੀਸ ਹੈ ਜੀ ਇਹ ਵਾਲਾ, ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਬਿਲਕੁਲ ਵਾਈਟ ਨਹੀਂ ਲਾਈਕ ਕਰਦੇ, ਤੁਸੀਂ ਇਸ ਨਾਲ ਕਲਰ ਕੰਬੀਨੇਸ਼ਨ ਕਰਵਾ ਸਕਦੇ ਹੋ, ਰਸਟ ਕਲਰ ਦਾ ਇਹਦੇ ਵਿੱਚ ਕੰਬੀਨੇਸ਼ਨ ਕਰਵਾ ਸਕਦੇ ਹੋ, ਪੀਕੌਕ ਸ਼ੇਡ ਦਾ ਕੰਬੀਨੇਸ਼ਨ ਕਰਵਾ ਸਕਦੇ ਹੋ, ਬਹੁਤ ਹੀ ਪਿਆਰਾ ਲੱਗੇਗਾ ਜੀ। ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ ਆਪਾਂ ਫੁੱਲ ਪਿਓਰ ਦਾ ਰੱਖਿਆ ਹੋਇਆ, ਬਹੁਤ ਸੋਹਣਾ ਦੁਪੱਟਾ ਹੈ ਜੀ। ਬੁੱਕਲ ਮਾਰ ਕੇ ਲਓ, ਸਿਰ ਦੇ ਉੱਪਰ ਲਓ, ਬੜਾ ਹੀ ਸੋਹਣਾ ਲੱਗ ਰਿਹਾ ਜੀ ਮੈਨੂੰ ਇਹ ਪਰਸਨਲੀ। ਇਹ ਵਾਲਾ ਪੀਸ ਦੇਖੋ, ਬਹੁਤ ਪਿਆਰਾ ਜਿਹਾ, ਇੱਕ ਵਾਈਟ ਕਲਰ ਦੀ ਆਪਣੀ ਹੀ ਗ੍ਰੇਸ ਹੈ, ਬਹੁਤ ਸੋਹਣਾ ਸਰਦਾਰੀ ਜਿਹਾ ਪੀਸ ਬਣਦਾ ਹੈ ਜੀ ਵਾਈਟ ਦੇ ਵਿੱਚ, ਠੀਕ ਹੈ। ਦੇਖੋ, ਫੁੱਲੀ ਹੈਵੀ ਪੀਸ ਹੈ ਜੀ ਇਹ ਵਾਲਾ। ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੈਵੀ ਜਾਲ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ। ਹਾਂ, ਔਰ ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਇਹ ਵਾਈਟ ਤੇ ਦਿਖਾਇਆ ਤੁਸੀਂ ਇਸ ਨੂੰ ਵਾਈਟ ਤੇ ਰੈਡੀ ਕਰਵਾਉਣਾ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਵੈਸੇ ਹੁਣ ਤੱਕ ਮੈਂ ਇਹ ਵਾਲਾ ਜਿਹੜਾ ਡਿਜ਼ਾਈਨ ਰੈਡੀ ਕੀਤਾ ਅਰਾਊਂਡ ਇੱਕ ਮਹਿਰੂਨ ਕਲਰ ਦੇ ਉੱਪਰ ਕੀਤਾ ਸੀ ਐਂਡ ਵਾਈਟ ਕਲਰ ਦੇ ਉੱਪਰ, ਔਰ ਜਿਹੜਾ ਤੀਸਰਾ ਪੀਸ ਵੀ ਰੈਡੀ ਹੋਇਆ ਇਹ ਵੀ ਵਾਈਟ ਦੇ ਉੱਪਰ ਹੀ ਰੈਡੀ ਹੋਇਆ, ਔਰ ਇਹ ਦੋਨੋਂ ਕਲਰ ਦੇ ਉੱਪਰ ਹੀ ਬਹੁਤ ਪਿਆਰਾ ਲੱਗ ਰਿਹਾ। ਔਰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਵੀ ਇਹ ਪੂਰਾ ਜਚੇਗਾ, ਇਦਾਂ ਨਹੀਂ ਹੈਗਾ ਵੀ ਕਿਸੇ ਹੋਰ ਕਲਰ ਦੇ ਉੱਪਰ ਇਹ ਜਚੇਗਾ ਨਹੀਂ, ਬਹੁਤ ਸੋਹਣਾ ਲੱਗੇਗਾ ਜੀ ਹਰੇਕ ਕਲਰ ਦੇ ਉੱਪਰ ਹੀ, ਠੀਕ ਹੈ। ਕਿਉਂਕਿ ਕਲਰ ਦੇ ਅਕੋਰਡਿੰਗ ਆਪਾਂ ਜਿਹੜਾ ਵਰਕ ਦਾ ਮਟੀਰੀਅਲ ਉਹ ਆਪਾਂ ਚੇਂਜ ਕਰ ਦੇਣਾ, ਜੋ ਸਾਡੇ ਕਲਰ ਦੇ ਅਕੋਰਡਿੰਗ ਸਹੀ ਲੱਗੇ ਵਰਕ ਦਾ ਮਟੀਰੀਅਲ, ਠੀਕ ਹੈ ਜੀ। ਦੇਖੋ, ਬਹੁਤ ਹੈਵੀ ਪੀਸ ਬਣਿਆ ਹੋਇਆ ਜੀ। ਸਿੰਪਲ ਸ਼ਰਟ ਦੇ ਉੱਪਰ ਵਰਕ ਹੈ, ਕੋਈ ਬਾਟਮ ਦੇ ਉੱਪਰ ਨਹੀਂ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ ਜੀ। ਬਹੁਤ ਪਿਆਰਾ ਜਿਹਾ ਬੁਟੀਕ ਸਟਾਈਲ ਸੂਟ ਜਿਹੜਾ ਬਣਿਆ ਹੋਇਆ। ਚਲੋ ਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਇੱਕ ਫੁਲਕਾਰੀ ਵਾਲਾ ਸੂਟ ਦਿਖਾਇਆ ਸੀ ਤੇ ਤੁਹਾਨੂੰ ਆਪਾਂ ਦੱਸਿਆ ਸੀ ਕਿ ਕਾਫੀ ਸਾਰੇ ਸੂਟ ਸਾਡੇ ਜਿਹੜੇ ਫੁਲਕਾਰੀ ਵਾਲੇ ਬਣੇ ਆ, ਤੇ ਅੱਜ ਫੇਰ ਇੱਕ ਇਹ ਵਾਲਾ ਸੂਟ ਬਣ ਕੇ ਜਾ ਰਿਹਾ ਜੀ ਫੁਲਕਾਰੀ ਵਾਲਾ ਸੇਮ ਹੀ, ਠੀਕ ਹੈ। ਇੱਕ ਘਰ ਦੇ ਸੂਟ ਸੀ, ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਵੀਡੀਓ ਦੇ ਵਿੱਚ ਆਪਾਂ ਇੰਨੇ ਸਾਰੇ ਸੂਟ ਨਹੀਂ ਦਿਖਾ ਸਕਦੇ, ਇਸ ਕਰਕੇ ਆਪਾਂ ਦੋ ਤਿੰਨ ਵੀਡੀਓ ਦੇ ਵਿੱਚ ਜਿਹੜੇ ਸੂਟ ਨੇ ਉਹ ਸ਼ੇਅਰ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਬਹੁਤ ਸੋਹਣਾ ਫੁਲਕਾਰੀ ਦਾ ਪੀਸ ਬਣਿਆ ਹੋਇਆ। ਪਿਛਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਫੁਲਕਾਰੀ ਦਾ ਸੂਟ ਅਗਰ ਤੁਸੀਂ ਰੈਡੀ ਕਰਵਾ ਰਹੇ ਹੋ ਤਾਂ ਪਲੀਜ਼ ਖਾਦੀ ਤੇ ਕਰਵਾਓ। ਹਾਂ, ਕੁਝ ਭੈਣਾਂ ਖਾਦੀ ਨਹੀਂ ਲਾਈਕ ਕਰਦੀਆਂ, ਠੀਕ ਹੈ, ਤੇ ਉਹ ਭੈਣਾਂ ਨੂੰ ਮੈਂ ਸਲਾਹ ਦੇਣਾ ਚਾਹੁੰਦੀ ਹਾਂ ਕਿ ਭੈਣੋ ਅਗਰ ਤੁਸੀਂ ਖਾਦੀ ਨਹੀਂ ਲਾਈਕ ਕਰ ਰਹੇ, ਤੁਸੀਂ ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਦੇਖੋ, ਇਸ ਤਰੀਕੇ ਨਾਲ ਬਾਹਾਂ ਦੇ ਉੱਪਰ ਕੰਮ ਹੈ ਜੀ, ਸੈਂਟਰ ਦੇ ਵਿੱਚ ਕੰਮ ਰਹੇਗਾ। ਬਹੁਤ ਪਿਆਰਾ ਜਿਹਾ ਕਲਰ ਹੈ ਜੀ ਔਰ ਬਹੁਤ ਜ਼ਿਆਦਾ ਲਾਈਟ ਵੇਟ ਹੈ ਫੈਬਰਿਕ, ਕੋਈ ਜ਼ਿਆਦਾ ਫੈਬਰਿਕ ਵੀ ਹੈਵੀ ਨਹੀਂ ਹੈਗਾ, ਬਹੁਤ ਸੋਬਰ ਜਿਹਾ ਔਰ ਸੌਫਟ ਜਿਹਾ ਫੈਬਰਿਕ ਹੈ ਜੀ ਇਹ ਵਾਲਾ, ਠੀਕ ਹੈ। ਹਾਂ, ਕੁਝ ਭੈਣਾਂ ਕਹਿੰਦੇ ਕਿ ਸਾਨੂੰ ਨਹੀਂ ਚੰਗਾ ਲੱਗਦਾ, ਉਹ ਤੁਹਾਡੀ ਦੇਖੋ ਚੁਆਇਸ ਹੈ, ਤੁਸੀਂ ਇਸ ਨੂੰ ਕਰੇਪ ਤੇ ਬਣਾਓ, ਕਿਉਂਕਿ ਮੈਨੂੰ ਫਿਰ ਪੁੱਛਦੇ ਨੇ ਕਿ ਅਮਨ ਆਪਾਂ ਕਿਸ ਫੈਬਰਿਕ ਦੇ ਉੱਪਰ ਬਣਾਈਏ। ਤੁਸੀਂ ਕਰੇਪ ਤੇ ਵੀ ਬਣਾ ਸਕਦੇ ਹੋ। ਵੈਸੇ ਖਾਦੀ ਦੀ ਅਗਰ ਫੁਲਕਾਰੀ ਦੀ ਗੱਲ ਕਰਾਂ ਤਾਂ ਉਹਦਾ ਨਾ ਕਿਤੇ ਨਾ ਕਿਤੇ ਖਾਦੀ ਨਾਲ ਹੀ ਮੇਲ ਹੈ। ਆਪਣੇ ਖੱਦਰ ਬਣਦੇ ਨੇ ਜੀ, ਤੁਸੀਂ ਦੇਖਿਆ ਨਾ ਖੱਦਰ ਦੇ ਉੱਪਰ ਬਾਗ ਰੈਡੀ ਹੁੰਦੇ ਨੇ, ਤੇ ਜਿਹੜਾ ਫੁਲਕਾਰੀ ਦਾ ਕੰਮ ਉਹ ਜ਼ਿਆਦਾ ਖਾਦੀ ਸਿਲਕ ਦੇ ਉੱਪਰ ਖੱਦਰ ਦੇ ਉੱਪਰ ਹੀ ਹੁੰਦਾ। ਬਟ ਚਲੋ ਅਗਰ ਤੁਸੀਂ ਨਹੀਂ ਰੈਡੀ ਕਰਵਾਉਣਾ ਚਾਹੁੰਦੇ ਹਨਾ ਖਾਦੀ ਸਿਲਕ, ਤੁਸੀਂ ਕਰੇਪ ਤੇ ਸਿਲਕ ਤੇ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਪਲੇਨ ਬਾਟਮ ਰਹੇਗੀ, ਉਹਨਾਂ ਨੇ ਜਾਗੋ ਵਾਸਤੇ ਸੂਟ ਰੈਡੀ ਕਰਵਾਏ ਸੀ, ਇੱਕ ਘਰ ਦੇ ਹਨ ਸੂਟ ਸਾਰੇ ਇਹ ਵਾਲੇ। ਲਓ ਜੀ, ਸੇਮ ਹੀ ਦੁਪੱਟਾ ਬਣਿਆ ਹੋਇਆ, ਜਿਵੇਂ ਆਪਾਂ ਤੁਹਾਨੂੰ ਪਹਿਲੀ ਵੀਡੀਓ 'ਚ ਦਿਖਾਇਆ। ਦੁਪੱਟੇ ਦੇ ਵਿੱਚ ਬੂਟੀ ਰਹੇਗੀ, ਫੋਰ ਸਾਈਡ ਇਸ ਤਰ੍ਹਾਂ ਬਾਰਡਰ ਰਹੇਗਾ। ਜੋ ਸਾਡੇ ਘੇਰੇ ਦੇ ਉੱਪਰ ਬਾਰਡਰ ਹੈ, ਉਹੀ ਸਾਡੇ ਦੁਪੱਟੇ ਦੇ ਉੱਪਰ ਹੈ, ਠੀਕ ਹੈ ਜੀ। ਕਲਰ ਤੁਸੀਂ ਚੇਂਜ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਇਹੀ ਕਲਰ ਕਰਵਾਉਣਾ, ਤੁਹਾਡੀ ਚੁਆਇਸ ਰਹੇਗੀ। ਤੁਸੀਂ ਇਸ ਨੂੰ ਮਹਿਰੂਨ ਕਲਰ ਦੇ ਉੱਪਰ ਕਰਵਾ ਸਕਦੇ ਹੋ, ਪਿਸਤਾ ਕਲਰ ਦੇ ਉੱਪਰ ਕਰਵਾ ਸਕਦੇ ਹੋ, ਆਫ ਵਾਈਟ ਕਲਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ, ਰਸਟ ਕਲਰ ਦੇ ਉੱਪਰ ਕਰਵਾ ਸਕਦੇ ਹੋ ਐਂਡ ਕਿਸੇ ਵੀ ਕਲਰ ਦੇ ਉੱਪਰ, ਔਰੇਂਜ ਤੇ ਕਰਵਾਓ, ਇਹ ਵੀ ਕਲਰ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ। ਹੁਣ ਤੁਸੀਂ ਕਲਰ ਕਿੱਦਾਂ ਡਿਸਾਈਡ ਕਰਨਾ ਹੈ? ਕੁਝ ਭੈਣਾਂ ਕਹਿੰਦੇ ਕਿ ਸਾਨੂੰ ਕਲਰ ਦਾ ਹੀ ਨਹੀਂ ਪਤਾ ਲੱਗ ਰਿਹਾ ਅਮਨ, ਅਸੀਂ ਕਲਰ ਕਿੱਦਾਂ ਹਨਾ ਡਿਸਾਈਡ ਕਰੀਏ। ਦੇਖੋ, ਤੁਸੀਂ ਕੋਈ ਵੀ ਵੀਡੀਓਜ਼ ਦੇਖਦੇ ਹੋ, ਇੰਸਟਾਗ੍ਰਾਮ ਤੇ ਦੇਖ ਰਹੇ ਹੋ, YouTube ਦੇ ਉੱਪਰ ਦੇਖ ਰਹੇ ਹੋ, ਕੋਈ ਕਲਰ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਉਸਦੀ ਜਿਹੜੀ ਫੋਟੋ ਲੈ ਕੇ ਸਾਨੂੰ ਸ਼ੇਅਰ ਕਰ ਸਕਦੇ ਹੋ, ਠੀਕ ਹੈ। ਸਾਡੇ ਕੋਲ ਜੋ ਫੋਟੋ ਪਹੁੰਚੇਗੀ, ਆਪਾਂ ਉਹਦੇ ਅਕੋਰਡਿੰਗ ਤੁਹਾਡਾ ਜਿਹੜਾ ਸੂਟ ਦਾ ਕਲਰ ਹੈ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਅਗਰ ਤੁਹਾਨੂੰ ਇਹ ਸੇਮ ਫੁਲਕਾਰੀ ਵਾਲਾ ਡਿਜ਼ਾਈਨ ਪਸੰਦ ਹੈ ਜਾਂ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਕਈ ਵਾਰ ਇਦਾਂ ਹੁੰਦਾ ਕਿ ਕੁਝ ਭੈਣਾਂ ਕਹਿੰਦੀਆਂ ਕਿ ਸਾਨੂੰ ਸੈਂਟਰ ਦੇ ਵਿੱਚ ਕੰਮ ਨਹੀਂ ਚਾਹੀਦਾ, ਤੁਸੀਂ ਘੇਰੇ ਦਾ ਕੰਮ ਕਰਵਾ ਕੇ ਨਾ ਤੇ ਉਹ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣਾ ਸਕਦੇ ਹੋ ਜਿਵੇਂ ਦੁਪੱਟੇ ਦੇ ਵਿੱਚ। ਔਰ ਕੁਝ ਭੈਣਾਂ ਕਹਿੰਦੀਆਂ ਕਿ ਸਾਨੂੰ ਜਿੱਦਾਂ ਵੀ ਸੈਂਟਰ ਦੇ ਵਿੱਚ ਕੰਮ ਨਹੀਂ ਪਸੰਦ ਹੈਗਾ, ਤੇ ਮੈਂ ਉਹਨਾਂ ਭੈਣਾਂ ਨੂੰ ਸਲਾਹ ਦਊਂਗੀ ਕਿ ਤੁਸੀਂ ਘੇਰੇ ਦੇ ਉੱਪਰ ਕੰਮ ਕਰਵਾ ਕੇ ਜਿਵੇਂ ਇਹ ਵਾਲੀ ਪੂਰੀ ਬੂਟੀ ਜਿਹੜੀ ਫੁਲਕਾਰੀ ਦਾ ਟੱਚ ਹੈ, ਉਹ ਤੁਸੀਂ ਪੂਰੇ ਦੁਪੱਟੇ ਦੇ ਵਿੱਚ ਜਿਵੇਂ ਦਿੱਤਾ ਹੋਇਆ, ਉਸੇ ਤਰ੍ਹਾਂ ਹੀ ਤੁਸੀਂ ਸ਼ਰਟ ਦੇ ਵਿੱਚ ਦੇ ਸਕਦੇ ਹੋ। ਉਹਦਾ ਤੁਹਾਡਾ ਜਿਹੜਾ ਸੂਟ ਹੈ ਹੋਰ ਜ਼ਿਆਦਾ ਹੈਵੀ ਲੱਗੇਗਾ। ਪੂਰੀ ਸ਼ਰਟ ਦੇ ਵਿੱਚ ਆਪਾਂ ਬੂਟੀਆਂ ਤੁਹਾਨੂੰ ਬਣਾ ਦਾਂਗੇ ਹਨਾ, ਉਹਦੇ ਨਾਲ ਲੁੱਕ ਵੀ ਚੇਂਜ ਹੋ ਜਾਏਗੀ ਔਰ ਤੁਹਾਡਾ ਜਿਹੜਾ ਮਨ ਹੈ ਉਹ ਵੀ ਖੁਸ਼ ਹੋ ਜਾਏਗਾ, ਠੀਕ ਹੈ ਜੀ। ਬਾਕੀ ਸਭ ਦੀ ਆਪੋ ਆਪਣੀ ਚੁਆਇਸ ਹੈ, ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਕਰਨ ਲਈ ਬੈਠੇ ਹਾਂ। ਜਿਵੇਂ ਤੁਸੀਂ ਸਾਨੂੰ ਹੁਕਮ ਲਾਓਗੇ, ਅਸੀਂ ਉਸੇ ਤਰੀਕੇ ਨਾਲ ਹੀ ਕਰਨਾ ਹੈ। ਤੇ ਲੋ ਜੀ, ਅੱਜ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ, ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।